ਵਿਰੋਧੀਆਂ ਨੇ ਆਪ ਸਰਕਾਰ ਤੇ ਕਰੋੜਾਂ ਦੇ ਘੁਟਾਲੇ ਦੇ ਇਲਜ਼ਾਮ ਲਗਾਏ ਨੇ। ਕਾਂਗਰਸ ਤੋਂ ਲੈ ਕੇ ਭਾਜਪਾ ਤੱਕ ਇਨਵਾਇਸ ਦਾ ਹਵਾਲਾ ਦੇ ਕੇ ਕਿਹਾ ਹੈ ਕਿ ਪੰਜਾਬ ਪੁਲਿਸ ਲਈ ਖਰੀਦੀਆਂ ਇੱਕ ਸੌ ਚੁਤਾਲੀ ਗੱਡੀਆਂ 'ਚ ਸਾਢੇ ਚੌਦਾਂ ਕਰੋੜ ਦੀ ਹੇਰਾਫੇਰੀ ਕੀਤੀ ਗਈ ਹੈ।
ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲੈਕਸ ਖਰੀਦੀਆਂ ਸੜਕ ਸੁ- ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ, ਉਹਨਾਂ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਆ, ਬੇਈਮਾਨੀ ਹੋਈ ਆ, ਪੈਸੇ ਖਾਦੇ ਗਏ ਨੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ, ਤੇ ਉਹ ਤੁਸੀਂ ਨੈਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਆ ਜੀ, ਉਹ ਕਹਿਣਗੇ ਜੀ ਗੱਡੀ ਲੈਟਸ ਸੇ ਪੈਂਤੀ ਲੱਖ ਦੀ ਆ, ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ। ਔਰ ਅਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ। ਤੁਸੀਂ ਸਾਰਿਆਂ ਨੇ, ਪੰਜਾਬ ਦੇ ਲੋਕਾਂ ਨੇ, ਇੱਕ ਆਮ ਰਿਵਾਜ ਹੈ।
ਆਮ ਆਦਮੀ ਦੀ ਪੰਜਾਬ ਸਰਕਾਰ ਦਾ ਇੱਕ ਘੁਟਾਲਾ ਹੋਰ ਸਾਹਮਣੇ ਆਇਆ। ਕਿਸ ਤਰ੍ਹਾਂ ਇੱਕ ਸੌ ਚੁਤਾਲੀ ਹਾਈਲੈਕਸ ਟੋਇਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ ਔਰ ਉਹਦੇ ਅੰਦਰ ਲਗਭਗ ਸਾਢੇ ਚੌਦਾਂ ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ। ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਨਵੋਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ। ਇਸ ਨੂੰ ਇਨਵੋਇਸ ਅੰਦਰ ਕਲੀਅਰ ਲਿਖਿਆ ਏ ਡਿਸਕਾਊਂਟ ਜ਼ੀਰੋ, ਬਿਨਾਂ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ ਦਸ ਲੱਖ ਰੁਪਇਆ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ ਇਹਦੇ ਵਾਸਤੇ। ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਇਨਵੋਇਸ ਮੰਗਵਾਈ, ਜਿਹਦੇ ਨਾਲ ਲਿਖ ਕੇ ਭੇਜਿਆ ਏ ਕਿ ਗੱਡੀ ਦੀ ਵੈਲਿਊ ਅਠੱਤੀ ਲੱਖ ਰੁਪਇਆ ਤੇ ਡਿਸਕਾਊਂਟ ਦਸ ਲੱਖ ਰੁਪਇਆ, ਨੌ ਲੱਖ ਵੀਹ ਹਜ਼ਾਰ ਰੁਪਇਆ ਕੰਪਨੀ ਡਿਸਕਾਊਂਟ, ਅੱਸੀ ਹਜ਼ਾਰ ਰੁਪਇਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ, ਔਰ ਦਸ ਲੱਖ ਰੁਪਇਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਏ ਤੇ ਪੰਜਾਬ ਸਰਕਾਰ ਤੇ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਰਹੀ ਸੀ, ਪੰਦਰਾਂ ਲੱਖ ਰੁਪਇਆ ਡਿਸਕਾਊਂਟ ਮਿਲਣਾ ਚਾਹੀਦਾ ਸੀ। ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇੱਥੋਂ ਲੁਟੇਰੇ ਗਏ ਨੇ ਦਿੱਲੀ ਨੂੰ, ਦਿੱਲੀ ਤੋਂ ਲੁੱਟ ਕੇ ਪੰਜਾਬ, ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ।